ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਈ ਆਪਾਂ ਪਿੰਦੀ ਬਾਈ ਦੇ ਫਾਰਮ 'ਚ ਪਹੁੰਚੇ ਸੀ, ਪਿੰਡ ਢਪਾਲੀ। ਤੇ ਹੁਣ ਨਾ ਬਾਈ ਦਾ ਮੱਝਾਂ ਨੂੰ ਸੰਨੀ ਕਰਨ ਦਾ ਟਾਈਮ ਆ। ਆਹ ਦੇਖੋ ਤੁਸੀਂ, ਫੀਡ ਪਾਈ ਪਈ ਆ ਬੱਠਲਾਂ ਦੇ ਵਿੱਚ ਐਵੇਂ। ਇਹ ਕੱਲੀ ਕੱਲੀ ਮੱਝ ਦੇ ਐ ਸਾਹਮਣੇ ਧਰਤੀ ਮਗਰਲੇ ਪਾਸੇ ਵੀ ਆਹ ਇਹਨੂੰ ਪਊਗੀ। ਤੇ ਜਿਹੜਾ ਬਾਈ ਫੀਡ ਪਾਉਂਦਾ ਉਹ ਹੈਗਾ ਗਾ ਆਹ। ਇਹਦਾ ਨਾਂ ਕੀ ਆ ਪਿੰਦੀ?
ਟੋਨੀ।
ਟੋਨੀ। ਟੋਨੀ। ਤੇ ਇਹ ਤੋਲ ਕੇ ਪਾਉਂਦਾ ਫੀਡ। ਲੈ ਟੋਨੀ, ਮਾਈਕ ਲਾਈਂ ਬਾਈ ਮਾੜਾ ਜਿਹਾ।
बोलो।
ਇਹ ਖੜ ਜਾ, ਖੜ ਜਾ, ਖੜ ਜਾ। ਚੱਕ ਵੀ ਹੁਣ ਕਰੀ ਚੱਲ ਕੰਮ, ਨਾਲੇ ਕਰਾਂਗੇ ਆਪਾਂ ਗੱਲਾਂ। टोनी, कितनी फीड पाते हो भाई एक भैंस को?
एक भैंस को जितना जितना पता है, वो जितना खाते हैं उतना पता है।
जितना खाती है?
हाँ, जितना जितना हम।
नहीं, जे तोड़ के पाते हो ना जो, जे कितना तोलते हो आप फीड को?
हाँ, जितना जितना जिसको पड़ता है ना, 1 किलो, 2 किलो, 5 किलो, 6 किलो।
हाँ, अच्छा, अलग अलग पड़ता है सबको, जैसा दूध देती है वैसा वैसा पड़ता है।
हाँ, अलग अलग पड़ता है सबको। जैसा दूध देती है वैसा पड़ता है। हाँ जी।
तो आप कहाँ से हो?
बिहार से, पूर्णिया से।
बिहार से। लो तोलो तोलो आप फीड। इसको कितने किलो पड़ेगी?
इसको 1 किलो पड़ेगी।
1 किलो।
जी।
ये कितना दूध देती है? कि ड्राई है?
1 किलो दूध है।
1 किलो दूध है।
हाँ जी।
1 किलो दूध के मगर कितनी फीड डालते हो आप?
किलो।
1 किलो।
जी।
1 ਕਿਲੋ ਜੇ ਦੁੱਧ ਆ ਤਾਂ ਕਿਲੋ ਫੀਡ ਪਊ।
हाँ जी।
ਹੈ ਬਾਈ ਪਿੰਦੀ, ਜੇ ਕਿਲੋ ਦੁੱਧ ਆ ਤਾਂ ਕਿਲੋ ਫੀਡ ਪਊ?
ਨਹੀਂ, ਉਵੇਂ ਨਹੀਂ, ਉਹ ਕਈ ਵਾਰੀ ਵਿਚਾਰਾ ਔਖ ਜਾਂਦਾ।
ਹਾਂ,
ਜਿਵੇਂ ਮੰਨ ਲਾ ਦੁੱਧ ਦੀ ਅੱਧ ਕੁ ਪਾ ਦਿੰਦੇ ਆ ਜ਼ਿਆਦਾ, ਕਈ ਵਾਰੀ ਜ਼ਿਆਦਾ ਪਾ ਦਿੰਦੇ ਆ।
ਅੱਛਾ,
ਜਿਵੇਂ ਮੰਨ ਲਾ ਕੋਈ ਗਰਮੀ 'ਚ ਹੁਣ ਜਿਵੇਂ ਮੰਨ ਲਾ ਕੋਈ ਮੱਝ ਆ, ਹੁਣ ਉਹ ਵੀ 18-19 ਕਿਲੋ ਦੁੱਧ ਦੇਈ ਜਾਂਦੀ ਹੈ।
ਹਾਂ,
ਇਹਨੂੰ ਅਸੀਂ ਹਜੇ 8 ਕਿਲੋ ਖਾਂਦੀ ਹੈ। ਆਹ ਦੂਜੀ ਦਾ ਥਣ ਜਿਹਦੇ ਪ੍ਰੋਬਲਮ ਜੀ ਆ ਗਈ, ਇਹ 12-13 ਕਿਲੋ ਦੁੱਧ ਹੈ ਇਹਦਾ ਤੇ ਲਗਭਗ 13 ਪਊਗਾ ਦੁੱਧ, 6.5 ਦਿੰਦੀ ਹੈ ਇੱਕ ਟਾਈਮ।
ਠੀਕ ਆ, ਠੀਕ ਆ, ਠੀਕ ਆ।
ਤਾਂ ਇਹਨੂੰ ਵੀ ਅਸੀਂ ਮਤਲਬ ਫੀਡ ਆ ਜਿਹੜੀ 7 ਕਿਲੋ ਖਵਾਈ ਜਾਂਦੇ ਆ। ਐ ਅੱਧ ਅੱਧ ਜ਼ਰੂਰੀ ਖਵਾਉਣੇ ਆ ਦੁੱਧ ਦਾ, ਅੱਧ ਅੱਧ ਤੋਂ ਵੱਧ, ਅੱਧਾ ਪੌਣਾ ਕਿਲੋ ਵੱਧ।
ਵੀ ਅੱਧ ਖਵਾਉਂਦੇ ਹੋ? ਅੱਧ ਜ਼ਰੂਰੀ ਖਵਾਉਂਦੇ ਹੋ। ਹਾਂ, ਲੈ ਵੀ ਇਹ ਬਾਈ ਥੋੜਾ ਜਿਹਾ ਪਿੰਦੀ ਕਹਿੰਦਾ ਉਲਝ ਗਿਆ ਵੀ ਜੇ ਮੰਨ ਕੇ ਚੱਲੋ 20 ਲੀਟਰ ਆ ਤਾਂ ਉਹਨੂੰ 10 ਕਿਲੋ, ਜੇ 20 ਲੀਟਰ ਆ ਤਾਂ 10 ਕਿਲੋ,
ਹਾਂ
हाँ हाँ।
ਜੇ 14 ਕਿਲੋ ਆ ਤਾਂ 7 ਵੀ ਐ ਅੱਧ ਦਾ ਪਾਉਣੀ ਪਾਉਣਾ ਪੈਂਦਾ। ਤੇ ਭਿਉਂ ਕੇ ਪਾਉਂਦੇ ਬਾਈ ਫਿਰ?
ਹਾਂ ਬਾਈ, ਆਪ ਜਿਹੜੇ ਬਾਈ ਸਾਉਣ ਮੂਹਰੇ ਵੱਡੀਆਂ ਸਾਰਿਆਂ ਨੂੰ ਧੋ ਕੇ ਪਾ ਦਿੰਦੇ ਆ ਹਿਸਾਬ ਨਾਲ।
ਅੱਛਾ, ਕਿੰਨਾ ਕੁ ਟਾਈਮ ਭਿੱਜੂਗਾ ਬਸ ਨਾ?
ਹੁਣ ਭਿਉਣ ਦਾ ਹੈ ਨਾ, ਹੁਣ ਗਰਮੀ ਹੈ, ਭਿਉਣ ਦੇ ਨਾਲ ਜਿਹੜੀ ਆ ਫੀਡ ਆ ਨਾ, ਜਦੋਂ ਪਾਣੀ ਪਾਉਣੇ ਆ, ਜਿਹੜੀ ਨੇ 4 ਕਿਲੋ ਫੀਡ ਖਾਣੀ ਆ, 7-8 ਕਿਲੋ ਪਾਣੀ ਪੈਂਦਾ ਉਹਦੇ ਚ, 8 ਕਿਲੋ।
ਹਾਂ, ਠੀਕ ਆ, ਠੀਕ ਆ,
ਠੀਕ ਆ, ਉਹ 8-10 ਕਿਲੋ ਨਾਲ ਪਾਣੀ ਪੂਣੀ ਖਾਧਾ ਜਾਂਦਾ ਗਿੱਲਾ ਕਰਕੇ, ਥੋੜਾ ਗਰਮੀ ਕਰਕੇ ਪਸ਼ੂ ਜੇ ਪਾਣੀ ਘੱਟ ਪੀਵੇ ਤਾਂ ਐ ਪੂਰਤੀ ਹੋ ਜਾਂਦੀ ਪਾਣੀ ਦੀ।
ਠੀਕ ਆ, ਠੀਕ ਆ। ਲੈ ਵੀ ਇਹ ਭਿਉਂ ਕੇ ਪਾਉਂਦੇ ਆ ਬਾਈ ਫੀਡ, ਤੇ ਇਹ ਤੋੜ ਲਈ ਇਹਨੇ ਬਾਈ ਨੇ। ਇਹ ਬੱਠਲ ਅਲੱਗ ਅਲੱਗ ਆ ਬਾਈ।
अलग अलग बट्ठल है।
ਫਿਰ ਐ ਨਾ ਕੱਲੇ ਕੱਲੇ ਜੇ ਭਿਉਵਾਂਗੇ ਟਾਈਮ ਬੜਾ ਲੱਗਦਾ ਅੱਜ ਥੋੜਾ ਜਿਹਾ।
ਨਾਲ ਦੀ ਨਾਲ ਚੀਰੋ ਕਰਕੇ ਬਾਈ ਨੇ ਤੋੜ ਲਈਆਂ ਇਹ।
ਲੈ ਫੜਾਈ ਮੈਂ ਇੱਕ ਲੈ ਵੀ ਟੋਨੀ भैया डाल दो अभी सभी मੱਝ को, ठीक है। ਲੈ ਵੀ ਇਹ ਭਿਉਂਤੀ ਬਾਈ ਫੀਡ ਬਾਈ ਨੇ, ਇਹ ਸਾਰੀਆਂ ਐਂ ਜਿੰਨੇ ਕ ਬੱਠਲ ਪਏ ਨੇ ਸਾਰਿਆਂ 'ਚ ਪਾਣੀ ਪਾ ਕੇ। ਪਿੰਦੀ, ਕਿੰਨਾ ਕੁ ਟਾਈਮ ਭਿੱਜੂ ਬਾਈ ਫੀਡ ਫਿਰ? ਫੀਡ ਕਿੰਨਾ ਟਾਈਮ ਭਿੱਜੂਗੀ ਇਹ ਪਾਣੀ 'ਚ?
ਪਾਣੀ 'ਚ ਜਿਵੇਂ ਅੱਜ ਲੇਟ ਹੋ ਗਏ, ਬਸ ਮੰਨ ਲਾ ਅੱਧਾ ਪੌਣਾ ਘੰਟਾ ਚੱਲੀ ਜਾਊਗੀ ਹੁਣ।
ਅੱਛਾ।
ਅੱਜ ਵੈਸੇ ਅੱਗੇ ਥੋੜਾ ਜਿਹਾ ਨਾ ਕੱਖ ਵੀ ਜ਼ਿਆਦਾ, ਮੀਂਹ ਦਾ ਕੰਮ ਜਿਹਾ ਥੋੜਾ ਵਧਾਇਆ ਹੋਇਆ ਸੀਗਾ। ਅੱਜ ਥੋੜਾ ਜਿਹਾ ਲੇਟ ਹੋ ਗਏ ਤੇ ਜਿਵੇਂ ਲੇਟ ਹੋ ਗਏ ਹੁਣ ਪਾਉਂਦੇ ਕਰਦੇ ਨੂੰ ਚਾਹ ਚੂਹ ਪੀ ਕੇ ਪਾਉਣਗੇ ਤੇ ਕਹਿਣ ਦਾ ਭਾਵ ਉਦੋਂ ਨੂੰ ਅੱਗੇ ਤਾਂ ਇਹ ਘੰਟਾ ਡੇਢ ਘੰਟਾ ਵੀ ਭਿਉਂਤੀ ਜਾਂਦੀ ਸੀ, ਬਸ ਅੱਜ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਭਿਉਂਤੀ ਜਾਊ।
ਠੀਕ ਆ।
ਫਿਰ ਵੀ ਐ ਹੁੰਦਾ ਦੋ ਵਾਰੀ ਇਹ ਪਾਣੀ ਪੀ ਲੈਂਦੀ ਹੁਣ ਇੱਕ ਵਾਰੀ।
ਤੇ ਬਾਈ ਇਹ ਤੋਲ ਕੇ ਪਾਉਂਦੇ ਫਿਰ ਤੁਸੀਂ?
ਤੋਲ ਕੇ, ਹਾਂ।
ਇਹ ਪਾਉਣੀ ਵੀ ਤੋਲ ਕੇ ਚਾਹੀਦੀ ਹੈ।
ਤੋਲ ਕੇ, ਹਾਂ। ਫਿਰ ਜਿਵੇਂ ਜਿਵੇਂ ਦੁੱਧ ਕੋਈ ਨੂੰ ਛੱਡੀ ਜਾਂਦੇ ਆ, ਜਿਵੇਂ ਹਾਂ।
ਉਵੇਂ ਉਵੇਂ ਘਟਾਈ ਜਾਂਦੇ। ਫੇਰ ਹੀ ਖਰਚਾ ਮੇਨਟੇਨ ਹੁੰਦਾ ਨਾ।
ਆ ਜਿਵੇਂ 1 2 3 4 5 ਹੋ ਗਈਆਂ ਹਾਂ, ਇਹ ਪੰਜਾਂ ਨੂੰ ਹੁਣ ਮੰਨ ਲਾ ਫੀਡ ਹੀ ਇਹਨਾਂ ਨੂੰ ਦਿਨ ਦੀ 2 ਕਿਲੋ ਪੈਂਦੀ ਇਹਨਾਂ ਨੂੰ।
2-2 ਕਿਲੋ।
ਇਹਨਾਂ ਨੂੰ ਕਿਲੋ ਕਿਲੋ ਪਾ ਦਈਦੀ ਆ ਹੁਣ। ਚੱਲ ਮਾੜਾ ਮੋਟਾ ਹਜੇ ਇਹ ਦੁੱਧ ਛੱਡੀ ਜਾਂਦੇ ਆ ਤੇ ਜਦੋਂ ਇਹ ਧਾਰ ਦੁੱਧ ਝਾੜ ਤੇ ਮਿਲਦੀਆਂ ਤੇ ਉਦੋਂ ਜਿਹੜਾ ਦਾਣਾ ਹੁੰਦਾ ਉਹਦਾ ਵਜਨ ਵਾਹਵਾ ਹੁੰਦਾ, ਪਾਈ ਅੱਧਾ ਕਿਲੋ ਉਹ ਪੈ ਜਾਂਦਾ ਦਿਨ ਦਾ, ਯਾਨੀ ਕਿ ਇਹਨਾਂ ਨੂੰ ਸਾਰੀ 2.5 ਕਿਲੋ ਮਤਲਬ ਇਹ ਦਾਣੇ ਤੇ ਇੱਧਰ ਲੱਗਾ।
ਅੱਛਾ, ਠੀਕ ਆ, ਠੀਕ ਆ।
ਤੇ ਉਦੋਂ ਬਾਅਦ ਬੱਚਾ ਖਾ ਜਾਂਦਾ, ਬੱਚੇ 2.5 2.5 ਕਿਲੋ ਦਾ ਬੱਚੇ ਹੁੰਦੇ ਆ।
ਅੱਛਾ।
ਜਿਹੜੇ ਦਾਣਾ ਖਾਂਦੇ ਆ ਛੋਟੇ।
ਹਾਂ, ਇਹ ਤਾਂ
ਜ਼ਿਆਦੇ ਪਰ ਹੁਣ ਭਿਉਂ ਕੇ ਪਾ ਦਾਂਗੇ ਕਿਉਂਕਿ ਨਾਲੇ ਤਾਂ ਦਾਣਾ ਘੱਟ ਦਾ ਪਤਾ ਨਹੀਂ ਲੱਗਦਾ, ਫਿਰ ਇੰਨੀ ਕੁ ਜਿੰਨੀ ਕੁ ਤੂੜੀ ਪਾਵਾਂਗੇ ਉਹਦੇ ਵਿੱਚ ਵਧੀਆ ਸੈੱਟ ਬਣ ਜਾਂਦਾ।
ਠੀਕ ਹੈ। ਲੈ ਵੀ ਇਹ ਹੈਗਾ ਬਾਈ ਫੀਡ ਵਾਲਾ ਸਿਸਟਮ ਆ ਜਿਹੜਾ ਇਹ ਫਾਰਮ ਦੇ ਵਿੱਚ ਵਰਤਦੇ ਆ। ਇੱਕ ਤਾਂ ਖਰਚਾ ਘਟਦਾ ਜੇ ਆਪਾਂ ਤੋਲ ਕੇ ਪਾਵਾਂਗੇ ਫੀਡ, ਜੇ ਆਪਾਂ ਉਹੀ ਪਾਉਣੀ ਆ ਕਈ ਵਾਰੀ ਘੱਟ ਪੈ ਗਈ, ਕਈ ਵਾਰੀ ਵੱਧ ਪੈ ਗਈ, ਉਹਦੇ ਨਾਲ ਤਾਂ ਦੁੱਧ ਵੀ ਮੇਨਟੇਨ ਨਹੀਂ ਹੁੰਦਾ ਪਸ਼ੂ ਦਾ। ਜਦੋਂ ਤੁਸੀਂ ਤੋਲ ਕੇ ਪਾਵੋਗੇ ਤਾਂ ਦੁੱਧ ਵੀ ਬਰਾਬਰ ਦੇਊਗੀ ਤੇ ਬਾਕੀ ਜਿਵੇਂ ਦੁੱਧ ਜਿਵੇਂ ਜਿਵੇਂ ਘਟੀ ਜਾਂਦਾ ਤਾਂ ਬਾਈ ਨੇ ਦੱਸਿਆ ਵੀ ਉਵੇਂ ਉਵੇਂ ਫੀਡ ਘਟੀ ਜਾਂਦੀ ਹੈ ਨਾ ਬਾਈ ਪਿੰਦੀ?
ਹਾਂ, ਜਿਹੜੇ ਉਵੇਂ ਵੀ ਨਹੀਂ ਐ ਇੱਕਦਮ ਨਹੀਂ ਘਟਾਉਂਦੇ।
ਇੱਕਦਮ ਨਹੀਂ।
ਜਿਵੇਂ ਪਸ਼ੂ ਹੁੰਦੇ ਆ, ਇਹ ਵੀ ਚੀਜ਼ ਆ, ਜਿਵੇਂ ਆਪਾਂ ਅੱਧੇ ਭਰਾ ਸੋਚਣ ਲੱਗ ਜਾਂਦੇ ਆ ਵੀ ਮੈਂ ਤਾਂ ਯਾਰ ਅੱਜ 5 ਕਿਲੋ ਦਾਣਾ ਪਾਉਣਾ ਤੇ ਮੱਝ ਸਾਡੀ ਦੁੱਧ ਦਿੰਦੀ 8 ਕਿਲੋ, ਵੀ ਮੈਂ ਕਿਲੋ ਘਟਾਊਂ। ਨਹੀਂ, ਉਦੋਂ ਨਹੀਂ ਘਟਾਉਣਾ ਚਾਹੀਦਾ। ਇਹ ਇੱਕ ਐਵਰੇਜ ਹੀ ਬਣ ਜਾਂਦੀ ਹੈ।
ਅੱਛਾ।
ਵੀ ਜਿਹੜਾ ਪਸ਼ੂ ਆ ਹੁਣ ਮੰਨ ਲਾ ਜਿਹੜੇ ਪਸ਼ੂ ਹੁਣ ਵਿੱਚ ਇਹੋ ਜਿਹੇ ਹੁੰਦੇ ਆ, ਉਹ ਐਂਡ ਤੱਕ ਦੁੱਧ ਭਾਵੇਂ ਦੀ ਉਹ 5 ਲੀਟਰ ਕਿਉਂ ਨਾ ਦੇਣ, ਉਹ ਦਾਣਾ ਜਿਹੜਾ ਉਹ 5-6 ਕਿਲੋ ਖਾਂਦੇ ਰਹਿੰਦੇ ਆ। ਜਦੋਂ ਦੁੱਧ ਛੱਡਣਾ ਉਦੋਂ ਜਾ ਕੇ ਦਾਣਾ ਘਟਦਾ, ਵੀ ਜਿਵੇਂ ਦਿਨ ਦਾ ਕਿਲੋ ਕਿਲੋ ਕਰਤਾ ਦੋਨੇ ਟਾਈਮ, ਇਹਨਾਂ ਨਾਲ ਸੰਨੀ ਸੁੰਨੀ ਖਾ।
ਤੇ ਇੱਕ ਬਾਈ ਪਿੰਦੀ ਐਂ ਦੱਸੀ, ਜਿਵੇਂ ਆਪਾਂ ਦੁੱਧ ਵਾਲੀ ਬਰੀਡ ਦੇਖਣੀ ਹੋਵੇ, ਮੱਝ ਦੇਖਣੀ ਹੋਵੇ ਵੀ ਆਹ ਦੁੱਧ ਦਊਗੀ, ਵੀ ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ ਮਾੜੀਆਂ ਜਿਹੀਆਂ?
ਨਿਸ਼ਾਨੀਆਂ ਤਾਂ ਇਹੀ ਹੁੰਦੀਆਂ ਯਾਰ, ਜਿਵੇਂ ਕੁੱਖ ਕੁੱਖ ਵੱਡੀ ਹੋਵੇ, ਚੰਗੀ ਹੋਵੇ।
ਹਾਂ।
ਠੀਕ ਹੈ, ਇਕੱਲੇ ਕੱਦ ਪਿੱਛੇ ਨਹੀਂ ਹੁੰਦਾ। ਮੱਝ ਦੇ ਜਿਵੇਂ ਮੰਨ ਲਾ ਇਹਨਾਂ ਦੇ ਕੱਦ ਵੱਡੇ ਆ, ਮੰਨ ਲਾ ਉਹ ਹੋਰ ਟਾਈਪ ਦੀ ਬੋਡੀ ਆ, ਇਹਦਾ ਕੱਦ ਦਰਮਿਆਨਾ ਹਨਾ।
ਹਾਂ।
ਇਹਦੀ ਬੋਡੀ ਹੋਰ, ਇਹਦਾ ਢਿੱਡ ਬਹੁਤ ਵੱਡਾ। ਜਿਹੜਾ ਪਸ਼ੂ ਕੁੱਖ ਵੱਡੀ ਜਾਂ ਢਿੱਡ ਵੱਡਾ ਹਨਾ, ਤਾਂ ਉਹ ਪਸ਼ੂ ਥੋੜਾ ਜਿਹਾ ਜ਼ਿਆਦਾ ਕੰਪੈਸਿਟੀ ਹੁੰਦੀ ਆ ਖਾਣ ਪੀਣ ਦੀ। ਜਿਹੜਾ ਪਸ਼ੂ ਜ਼ਿਆਦਾ ਖਾਂਦਾ ਪੀਂਦਾ ਹੋਵੇ ਉਹ ਦੁੱਧ ਵੀ ਵੱਧ ਕੱਢਦਾ।
ਦੁੱਧ ਵੀ ਵੱਧ
ਤਾਂ ਦੂਜੀ ਗੱਲ ਜਦੋਂ ਹੁਣ ਹੁੰਦਾ ਜਿਵੇਂ ਆਪਾਂ ਕਹਿੰਦੇ ਨੇ ਜਿੱਦਾਂ ਦਾ ਭਾਂਡਾ ਲੱਗਿਆ ਹੋਇਆ ਉਦਾਂ ਦੀ ਸਮਾਨ ਪੈਣਾ। ਜੇ 5 ਕਿਲੋ ਵਾਲਾ ਤੌੜਾ ਰੱਖ ਲਈਏ, 5 ਕਿਲੋ ਪਾਣੀ ਪੈਂਦਾ, ਜੇ 10 ਕਿਲੋ ਰੱਖੀਏ ਤਾਂ 10 ਕਿਲੋ ਪੈ ਜੂ। ਉਹੀ ਕੰਮ ਇਹਨਾਂ ਦੇ, ਜਦੋਂ ਆਪਾਂ ਖਰੀਦਦੇ ਹਾਂ ਆਪਾਂ ਨੂੰ ਪਤਾ ਲੱਗਦਾ ਵੀ ਪਿਛੋਕੜ ਜਿਹੜਾ ਆਰਡਰ ਦਾ ਸਾਈਜ਼ ਹੈ ਵੀ ਉਹ ਕਿੱਥੋਂ ਕੁ ਤੱਕ ਬਣਦਾ।
ਠੀਕ ਹੈ।
ਜੇ ਸੂਈ ਵੀ ਹੈ, ਸੂਣ ਵਾਲੀ ਹੈ, ਉਹਦਾ ਵੀ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਜਿਹੜਾ ਇਹਦਾ ਆਰਡਰ ਦੀ ਇੰਨੀ ਕਪੈਸਿਟੀ ਹੈ। ਠੀਕ ਹੈ, ਵੱਧ ਤੋਂ ਵੱਧ ਇਹ ਮੰਨ ਲਾ ਜੇ ਕਿਲੋ 2 ਕਿਲੋ ਘੱਟ ਵੀ ਦੇਊਗੀ ਤਾਂ ਇਹਦੇ ਆਰਡਰ ਦੇ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਇਹ 15 ਕਿਲੋ ਵਾਲੀ ਹੈ ਜਾਂ 18 ਕਿਲੋ ਦੁੱਧ ਦੇ ਸਕਦੀ ਹੈ। ਠੀਕ ਹੈ, ਉਹ ਅਲਟੀਮੇਟ ਮਤਲਬ ਮੰਨ ਲਾ 100 ਚੋਂ ਇੱਕ ਅੱਧਾ ਬੰਦੀ ਫੇਲ ਹੋ ਸਕਦਾ, ਨਹੀਂ ਦੁੱਧ ਦਿੰਦੀਆਂ ਹੀ ਹੁੰਦੀਆਂ ਮੰਨ ਲਓ, ਹਨਾ।
ਠੀਕ ਹੈ। ਦਿੰਦੀਆਂ ਹੁੰਦੀਆਂ।
ਤਾਂ ਇਹ ਚੀਜ਼ ਹੁੰਦੀ ਆ ਵੀ ਕਈ ਵਾਰੀ ਆਪਾਂ ਹੁੰਦਾ ਵੱਧ ਛੋਟੇ ਚੱਡੇ ਹੁੰਦੇ ਆ, ਉਹ ਫਿਰ ਉਹਨਾਂ ਕੁ ਦੁੱਧ ਘੱਟ ਦਿੰਦੀਆਂ ਹਨ, ਇਹ ਵੀ ਫਰਕ ਪੈਂਦਾ।
ਠੀਕ ਹੈ। ਠੀਕ ਹੈ।
ਤੇ ਵਿੱਚ ਟਾਮਾਂ ਟੱਲੀਆਂ ਇਦਾਂ ਦੀਆਂ ਵੀ ਹੁੰਦੀਆਂ, ਚੱਡੇ ਬਹੁਤ ਵਧੀਆ ਤੇ ਟਾਈਟ ਹੁੰਦੇ ਆ ਸੋਹਣੇ, ਥਣ ਵੀ ਛੋਟਾ ਹੁੰਦਾ ਤੇ ਉਹ ਵੀ 10-20 ਮੈਸਾਂ ਮਗਰ ਤੋਂ ਦੁੱਧ ਹੁੰਦਾ ਵੀ ਜਿਹੜਾ ਦੇਖਿਆ ਟਾਈਟ ਆਰਡਰ ਦੀ ਦੁੱਧ ਕਾਫੀ ਕੱਢ ਦਿੰਦੀਆਂ ਜਿਹੜੀਆਂ ਮੰਨ ਲਓ।
ਕੱਢ ਦਿੰਦੀਆਂ ਨੇ।
ਹਾਂ, ਤੇ ਉਹ ਟਾਵਾਂ ਟੱਲੀਆਂ ਹੁੰਦੀਆਂ ਟਾਈਟ ਆਰਡਰ ਦੀਆਂ।
ਟਾਮੀਆਂ ਟੱਲੀਆਂ ਹੁੰਦੀਆਂ ਨੇ ਨਾ ਬਾਈ। ਠੀਕ ਆ ਬਾਈ। ਤੇ ਫੀਡ ਵਾਲਾ ਸਿਸਟਮ ਆਪਣਾ ਇਹੀ ਹੈ ਨਾ?
ਹਾਂ ਬਾਈ।
ਠੀਕ ਆ।
ਆਦੇ ਹੁਣ ਮੰਨ ਲਓ ਆ ਬੱਠਲ ਹੈ, ਇਹਦੇ ਮੰਨ ਲਓ ਜੇ ਹੁਣ ਆਪਾਂ ਵਜਨ ਵੀ ਦੇਖੀਏ ਤਾਂ ਇਹ 8 ਤੋਂ 10 ਕਿਲੋ ਇਹ ਬਣ ਗਿਆ ਹੋਊਗਾ ਪੱਕਾ ਹੀ, ਤੇ 10 ਕਿਲੋ ਹੀ ਬਣ ਗਿਆ ਹੋਊਗਾ, ਕਿਉਂਕਿ ਇਹਦੇ 7-8 ਕਿਲੋ 3.5 ਕਿਲੋ ਫੀਡ ਹੈ ਇਹਦੇ 'ਚ, 3.5 ਕਿਲੋ 'ਚ 7-8 ਕਿਲੋ ਪਾਣੀ ਪਿਆ ਹੋਊ, ਇਹ 10 ਤੋਂ 11 ਕਿਲੋ ਆ ਸਮਾਨ।
ਬਣ ਗਿਆ ਹੋਊ। 10 ਤੋਂ 11 ਕਿਲੋ।
ਮੰਨ ਲਓ ਹੁਣ ਕਿਲੋ ਜਦੋਂ ਤੂੜੀ ਇੰਨੀ ਕੁ ਪਾਈ, 10-11 ਕਿਲੋ ਸਮਾਨ ਹੋ ਗਿਆ, ਤਾਂ ਇਹਨੇ ਕੇਰਾਂ ਜਮਾ ਧਾਰਾਂ ਧੂਰਾਂ ਤੋਂ ਬਾਅਦ ਜਮਾ, ਉਦੋਂ ਬਾਅਦ ਫਿਰ ਕੱਖ ਪਾਵਾਂਗੇ, ਉਦੋਂ ਫਿਰ ਇੱਕ ਟੋਕਰੀ ਟੋਕਰੀ ਯਾਨੀ ਕਿ ਕਹਿਣ ਦਾ ਭਾਵ ਭਰ ਕੇ ਟੋਕਰਾ, ਇਹ ਤੋਂ ਟੋਕਰੀ ਥੋੜ੍ਹਾ ਜਿਹਾ ਘੱਟ ਪੈਂਦੇ ਆ ਵੀ ਪੱਧਰ ਜਿਹਾ ਟੋਕਰਾ ਇੱਕ ਉਹ ਹੁਣ ਜਿਵੇਂ ਹਰਾ ਹੁੰਦਾ ਤੇ ਤੂੜੀ ਉਦੋਂ ਵੀ ਪਾਉਣੇ ਆ, ਕਿਉਂਕਿ ਮੱਝਾਂ ਪਤਾ ਨਹੀਂ ਕੀ ਗੱਲ, ਜਦੋਂ ਤੂੜੀ ਤੁਸੀਂ ਘਟਾ ਦੋ ਇਹਨਾਂ ਦੀ ਫੈਟ ਫੂਟ ਘਟ ਜਾਂਦੀ ਹੈ।
ਠੀਕ ਹੈ।
ਇਹ ਵੀ ਤੁਸੀਂ ਦੇਖ ਲਿਓ ਭਾਵੇਂ ਜਮਾ ਕੇ।
ਅੱਛਾ। ਠੀਕ ਆ, ਜੇ ਤੂੜੀ ਘੱਟ ਜੇ ਫੈਂਟ ਘੱਟ ਜੂ।
ਤਾਂ ਵੀ ਜਿਵੇਂ ਹਾਂ, ਜਿਵੇਂ ਕਈ ਵਾਰੀ ਨਾ ਇਹ ਮੱਝਾਂ ਦੀ ਜਿਵੇਂ ਆਪਾਂ ਜੇ ਤਾਂ ਆਪਾਂ ਸਮਝਦਾਰ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਪੁਰਾਣੇ, ਠੀਕ ਆ, ਆਪਣੇ ਟਾਵੇਂ ਟੱਲੇ ਜਿਹੜੇ ਭਰਾ ਸੌਂਕੀ ਸੀਗੇ ਪੁਰਾਣੇ, ਹਨਾ, ਉਹਨਾਂ ਨਾਲ ਇਹੀ ਗੱਲਾਂ ਕਰਨ ਵਾਲੀਆਂ ਹੁੰਦੀਆਂ।
ਹੂੰ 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 ਹੂੰ।
ਉਹ ਦੱਸਦੇ ਆ ਵੀ ਜਿਹੜੀਆਂ ਮੱਝਾਂ ਨੇ ਸੁੱਕੇ ਦੀਆਂ ਹੁੰਦੀਆਂ ਸੀ ਪਹਿਲਾਂ ਤੋਂ, ਜਦੋਂ ਆਪਣੇ ਹੁੰਦੇ ਸੀਗੇ ਸ਼ੁਰੂ ਤੋਂ ਹੀ ਆਪਾਂ ਜਦੋਂ ਬਣਾਏ ਆਪਾਂ ਵੀ ਜਦੋਂ ਮੱਝਾਂ ਆਪਣੇ ਬਜ਼ੁਰਗਾਂ ਨੇ ਸੈੱਟ ਕੀਤੀਆਂ ਨਾ ਬਰੀਡਾਂ ਤੋਂ ਦੁੱਧ ਲੈਣ ਦੇ ਮਾਰੇ ਨੇ, ਹਨਾ, ਉਦੋਂ ਤੋਂ ਇਹ ਸੁੱਕਿਆਂ 'ਚ ਹੀ ਵੱਧ ਚੱਲਦੀਆਂ ਸੀ।
ਠੀਕ ਆ। ਹੂੰ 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 ਹੂੰ।
ਵੀ ਜਿਵੇਂ ਚਰਨਾ ਹੋ ਗਿਆ, ਵੀ ਜੇ ਕਿਤੇ ਮੀਂਹ ਪੈ ਗਿਆ ਵੀ ਘਾਹ ਹੋ ਗਿਆ ਬਾਹਰ ਛੱਡਦੇ ਹੁੰਦੇ ਸੀ, ਖਾ ਜਾਂਦੀਆਂ।
ਠੀਕ ਆ। ਹਾਂ ਹਾਂ ਹਾਂ।
ਜਦੋਂ ਮੀਂਹ ਮੂੰਹ ਨਹੀਂ ਹੁੰਦੀ ਸੁੱਕੀਆਂ ਹੁੰਦੀਆਂ, ਮੱਕੀਆਂ ਸੁਕਾ ਕੇ ਰੱਖੀਆਂ ਉਹ ਛੱਡ ਦਿੰਦੇ, ਤੂੜੀ ਪਾਉਂਦੇ ਐਂ ਕਣਕਾਂ ਦੇ, ਹਨਾ, ਫੂਸੇ ਫੂਸੇ ਇੱਦਾਂ ਹੀ ਖਾਂਦੀਆਂ ਜੀ।
ਹੂੰ
ਹੁਣ ਇਹੀ ਚੀਜ਼ਾਂ ਦੇਖੀਆਂ ਤੁਸੀਂ, ਮੱਕੀ ਪਾਉਣ ਲੱਗ ਜਾਓ ਜ਼ਿਆਦਾ ਨਰੀ, ਹੁਣ ਮੱਕੀ ਜ਼ਿਆਦਾ ਆਮ ਹੈ, ਤਾਂ ਤੁਸੀਂ ਤੂੜੀ ਘਟਾ ਦਿਓ ਤਾਂ ਫੈਟ ਤੁਹਾਡੀ ਉੱਡ ਜੂ ਜਮਾ, ਇੱਕ ਇੱਕ ਡਿਗਰੀ ਡੇਢ ਡੇਢ ਡਿਗਰੀ ਜੇ ਨਾ ਉੱਡੀ ਮੈਨੂੰ ਕਹਿ ਦੀ ਇਹ ਉੱਡ ਜਾਂਦੀ ਹੈ, ਹਨਾ।
ਹੂੰ ਹੂੰ। ਫੈਟ ਘੱਟ ਜੂ। ਹਾਂ, ਉੱਡ ਜਾਂਦੀ ਆ। ਹਾਂ।
ਤਾਂ ਇਹਨਾਂ ਦਾ ਸੈੱਟ ਦੁੱਧ ਜ਼ਰੂਰ ਵੱਧ ਜਾਣੀ ਹੈ, ਕਿਉਂਕਿ ਫੈਟ ਘਟੂਗੀ ਉਦੋਂ, ਤੇ ਉਹਦੇ ਨਾਲ ਜਿਹੜਾ ਪਾਈ ਅੱਧਾ ਕਿਲੋ ਕੋਈ ਦੁੱਧ ਦਾ ਫਰਕ, ਕਿਉਂਕਿ ਜਦੋਂ ਜ਼ਿਆਦਾ ਫੈਟ ਉੱਡਦੀ ਹੈ ਤਾਂ ਦੁੱਧ ਹੌਲਾ ਹੁੰਦਾ, ਹਨਾ।
ਠੀਕ ਹੈ। ਹੂੰ ਹੂੰ। ਠੀਕ ਹੈ।
ਤੇ ਉਹ ਚੱਕਰ ਹੈ ਵੀ ਪਾਈ ਅੱਧਾ ਕਿਲੋ ਦੁੱਧ ਤਾਂ ਵੱਧ ਸਕਦੀਆਂ ਤੇ ਜ਼ਿਆਦਾ ਹਰਾ ਰੱਖਾਂਗੇ, ਪਰ ਜਿਹੜਾ ਤੂੜੀ ਹੈ, ਤੂੜੀ ਮੱਝ ਨੂੰ ਜਮੀ ਜ਼ਰੂਰੀ ਹੈ।
ਹੂੰ। ਠੀਕ ਹੈ।
ਮੱਝ ਨੂੰ ਜੇ ਹਰਾ ਵੀ ਪਾਉਣ ਲੱਗ ਗਏ ਆਪਾਂ ਨਿਰਾ ਕਹਿ ਦਈਏ ਤਾਂ ਉਹਦੇ ਵੀ ਮੱਝ ਪ੍ਰੋਪਰ ਢੰਗ ਦੇ ਨਾਲ ਫੈਟ ਜਾਂ ਦੁੱਧ ਨਹੀਂ ਦਿੰਦੀ।
ਹੂੰ। ਨਹੀਂ ਦਿੰਦੀ।
ਕੋਈ ਪਸ਼ੂ ਭਾਵੇਂ ਜਿਹਦਾ ਕੋਈ ਮੇਨਟੇਨ ਜ਼ਿਆਦਾ ਦਾਣਾ ਦੂਣਾ ਦਿੰਦੇ ਹੁਣ, ਉਹ ਤਾਂ ਗੱਲ ਵੱਖਰੀ ਹੈ, ਪਰ ਤੂੜੀ ਜ਼ਰੂਰੀ ਹੈ। ਤਾਂ ਹੀ ਆਪਾਂ ਸ਼ੁਰੂ ਤੋਂ ਅੱਜ ਤੱਕ ਦੇਖਿਆ ਮੱਝਾਂ 'ਚ ਬਦਲਾਅ ਤਾਂ ਮੱਝਾਂ 'ਚ ਵੀ ਹੁੰਦਾ। ਅੱਜ ਵੀ ਦੇਖ ਲਓ, ਹਰਿਆਣੇ 'ਚ ਦੇਖ ਲਓ, ਆਪਣੇ ਜਿਵੇਂ ਪੁਰਾਣੇ ਟਾਈਮਾਂ 'ਚ ਜਿਹੜੇ ਸੰਨੀਆਂ ਕਰਦੇ ਸੀ ਵੀ ਖਲਾਂ ਦੀਆਂ, ਉਹ ਬਸ ਹੁਣ ਮੰਨ ਲਾ ਥੋੜ੍ਹਾ ਜਿਹਾ ਤਾਕਤ ਵਾਲੀਆਂ ਚੀਜ਼ਾਂ ਅੱਗੇ ਵੀ ਅੱਗੇ ਛੋਲੇ ਛੂਲੇ ਬਾਹਲੇ ਪਾਉਂਦੇ ਤਾਕਤ ਵਾਲੀਆਂ, ਹੁਣ ਤਾਂ ਪਤਾ ਪਾਉਣੋਂ ਹਟ ਗਏ ਜੀ, ਕਣਕਾਂ ਤੇ ਮੱਕੀਆਂ 'ਤੇ ਆ ਗਿਆ।
ਹੂੰ। ਹਾਂ ਹਾਂ।
ਅੱਗੇ ਤਾਂ ਛੋਲੇ ਗਮਾਰਾ ਬਹੁਤ ਕੁਛ ਹੁੰਦਾ ਸੀਗਾ, ਹੈ ਨਾ, ਉਹਨਾਂ ਨੇ ਪਾਉਣਾ।
ਹਮਾਰਾ। ਹੂੰ।
ਹੁਣ ਜਿਵੇਂ ਹਰਿਆਣੇ 'ਚ ਉਵੇਂ ਜਕਰੀ ਸੈਟਮ ਅੱਗੇ ਵਾਲੀ ਵੀ ਜਿਵੇਂ ਜਿਹੜਾ ਸਾਰਾ ਕੁਛ ਹੁੰਦਾ, ਜਿਵੇਂ ਛੋਲਿਆਂ ਦੀ ਚੂਰੀ ਹੋ ਗਈ, ਖੰਡਾ ਹੋ ਗਿਆ, ਸਿਲਕਾ ਹੋ ਗਿਆ, ਬੜੇਮਿਆਂ ਦੀ ਖਲ ਹੋ ਗਈ, ਠੀਕ ਆ, ਤੇ ਲੇਟੀ ਦੇ ਵਿੱਚ ਬੜੇਵੇਂ ਰਿੰਨੇ ਵੀ ਹੁੰਦੇ ਆ, ਤੇ ਉਹਨਾਂ ਨੇ ਕੀ ਕਰਨਾ, ਸਾਰਾ ਕੁਝ ਭਿਉਂ ਕੇ ਵੱਡੇ ਸਾਰੇ ਢੋਲ 'ਚ ਰੱਖਿਆ ਹੁੰਦਾ, ਤੇ ਉਹ ਵਿੱਚ ਹੀ ਉਹਦੇ ਵਿੱਚ ਮੁੜ ਕੇ ਲੇਟੀ ਰਲਾ ਦਿੰਦੇ ਆ ਤੇ ਭਰ ਕੇ ਉਹ ਬਾਲਟੀ ਬਾਲਟੀ ਮਾਰਦੇ ਆ ਐਵਰੇਜ ਹੀ।
ਛੋਲਿਆਂ ਦਾ ਛਿਲਕਾ ਜਿਹਾ ਹੋ ਗਿਆ। ਹੂੰ, ਉਹ ਉਹ ਬਾਈ ਤੁਸੀਂ ਵੀ ਉਵੇਂ ਵਿੱਚ ਤਾਂ ਨਹੀਂ ਰਲਾਉਂਦੇ ਆ, ਤੂੜੀ ਦੇ ਉੱਤੇ ਹੀ ਪਾ ਦਿੰਦੇ ਹੋ?
ਨਹੀਂ, ਉੱਤੇ ਪਾ ਦਿੰਦੇ ਆ, ਪਤਲੀ ਜਿਹੀ ਵਿਛਾ ਕੇ ਉੱਤੇ ਪਾ ਦਿੰਦੇ ਆ, ਕਿਉਂਕਿ ਤੂੜੀ ਥੋੜੀ ਹਿਸਾਬ ਦੀ।
ਤੂੜੀ ਕਿੰਨੀ ਕੁ ਪਾਉਂਦੇ ਹੋ ਫਿਰ?
ਤੂੜੀ ਹਿਸਾਬ ਦੀ, ਜਿਵੇਂ ਟੋਕਰੀ ਦੋ ਮੱਝਾਂ ਨੂੰ ਪੈ ਜਾਂਦੀ, ਟੋਕਰੀ 'ਚ 1.5 ਕਿਲੋ ਤੂੜੀ ਪੈਂਦੀ ਨਹੀਂ।
ਅੱਛਾ, ਬਾ ਉੱਤੇ ਐਂ ਬੱਠਲ
ਬਸ। ਹਾਂ, ਪੌਣਾ ਪੌਣਾ ਕਿਲੋ ਤੂੜੀ ਮਿਲਦੀ ਹੋਊਗੀ।
ਠੀਕ ਹੈ।
ਉਹ ਵਾਹਵਾ ਹੋ ਜਾਂਦੇ ਨੇ, ਫੁੱਲ ਜਾਂਦੇ।
ਵਿੱਚ ਨਹੀਂ ਰਲਾਉਂਦੇ, ਐ ਉੱਤੇ ਪਾ
ਨਹੀਂ, ਵਿੱਚ ਨਹੀਂ ਰਲਾਉਂਦੇ। ਤੇ ਜਦੋਂ ਹੁਣ ਹੋ ਗਈ ਠੰਡ ਆ, ਮੌਸਮ ਜਦੋਂ ਜਾ ਵੜਿਆ, ਜਦੋਂ 10ਵੇਂ ਮਹੀਨੇ ਤੋਂ ਬਾਅਦ ਫਿਰ ਇਹਨਾਂ ਨੂੰ ਸੰਨੀ ਹੋਣ ਲੱਗ ਗਈ।
ਫਿਰ ਸੰਨੀ ਹੋਣ।
ਫਿਰ ਬਸ ਤੂੜੀ ਪਾਈ, ਤੂੜੀ ਪਾ ਕੇ ਇੱਕ ਤਾਂ ਸਿਆਲ ਹੁੰਦੇ ਆ, ਥੋੜਾ ਜਿਹਾ ਪਸ਼ੂ ਵੱਧ ਖਾਣ ਲੱਗ ਜਾਂਦਾ ਠੰਡ 'ਚ। ਉਦੋਂ ਮੰਨ ਲਾ ਜਿੱਥੇ ਹੁਣ ਅੱਧੀ ਟੋਕਰੀ ਪਾਉਣੇ ਆ, ਦੋ ਨੂੰ ਟੋਕਰੀ ਪਾਉਣੇ ਆ, ਉੱਥੇ ਬਸ ਇੱਕ ਟੋਕਰੀ ਪੱਧਰ ਜੇ ਕਰਕੇ ਪਾਉਣ ਲੱਗ ਗਏ ਨੇ, ਮਤਲਬ ਇੱਕ ਪਾਈ ਅੱਧਾ ਕਿਲੋ ਤੂੜੀ ਵੱਜ ਜਾਂਦੀ ਹੈ। ਉਦੋਂ ਫਿਰ ਬਸ ਕਰਕੇ ਗਿੱਲੀ ਉਹਦੇ ਤੇ ਪਾਣੀ ਪਾ ਕੇ 5-4 ਕਿਲੋ ਤੂੜੀ ਗਿੱਲੀ ਕਰਕੇ ਜਿਹੜਾ ਜਿੰਨਾ ਦਾਣਾ ਖਾਣਾ ਉਸ ਹਿਸਾਬ ਨਾਲ ਪਾਣੀ ਲਾ ਕੇ ਵਿੱਚ ਲਾ ਦਿੰਦੇ ਆ ਸੰਨੀ। ਫਿਰ ਉਹ ਪੂਰਾ ਖੁਸ਼ ਹੋ ਕੇ ਖਾਂਦਾ। ਸਿਆਲਾਂ ਦੇ ਵਿੱਚ ਇਸ ਤਰ੍ਹਾਂ ਕਰ ਦਈਦਾ, ਗਰਮੀ 'ਚ ਭਿਉਂ ਕੇ ਕਰ ਦਈਦਾ।
ਠੀਕ ਆ।
ਯਾਨੀ ਕਿ ਵੀ ਪਸ਼ੂਆਂ ਨੂੰ ਤਾਂ ਬਸ ਇਹੀ ਚੀਜ਼ ਆ। ਅੱਜ ਤੱਕ ਵੀ ਉਹ ਆਪਾਂ ਜਿਵੇਂ ਤੂੜੀ ਦੀ ਗੱਲ ਚੱਲਦੀ ਵੀ ਅੱਜ ਤੱਕ ਨਹੀਂ ਬਦਲਿਆ ਗਿਆ, ਸਾਰੇ ਤੂੜੀਆਂ ਦੇ ਉੱਤੇ ਹੀ ਪਾਉਂਦੇ ਆ। ਵਿੱਚ ਵਿੱਚ ਤਾਂ ਹਰਿਆਣਾ ਦੀਆਂ ਵੀਡੀਓ ਦੇਖੀ ਤੂੰ, ਹੋਰ ਵੀ ਦੇਖੀ, ਉਹਨਾਂ ਦਾ ਹੋਰ ਵੀ ਸਟਾਈਲ ਆ। ਉਹ ਕੀ ਕਰਦੇ ਆ, ਖੇਲ ਰੱਖੀ ਵੀ ਆ, ਖੇਲ ਦੇ ਵਿੱਚ ਟੋਕਰੀ ਪਾਉਂਦੇ ਆ ਤੂੜੀ ਦੀ, ਨਾਲ ਤਾਂ ਜਿਹੜਾ ਰੇਤਾ ਉਹ ਖੇਲ 'ਚ ਬਹਿ ਜਾਂਦਾ। ਠੀਕ ਆ, ਉਹ ਇੱਕ ਵਾਰੀ ਹੱਥ ਨਾਲ ਨੱਪਦੇ ਆ, ਦਬੋ ਕੇ ਉਦੋਂ ਬਾਅਦ ਬਸ ਐਂ ਘੁੱਟ ਕੇ ਜੇ ਟੋਕਰੇ 'ਚ ਕੱਢੀ ਜਾਂਦੇ ਆ। ਉਹ ਜਿਹੜਾ ਤੂੜੀ 'ਚ ਪਾਣੀ ਹੁੰਦਾ, ਉਹ ਇੱਕ ਅੱਧੇ ਮਿੰਟ ਦੇ ਵਿੱਚ ਜਿਹੜਾ ਉਤਲਾ ਬਾਹਲਾ ਜ਼ਿਆਦਾ ਪਾਣੀ ਹੁੰਦਾ, ਉਹ ਥੱਲੇ ਨੂੰ ਚੜ ਜਾਂਦਾ। ਜਦੋਂ ਨੁੱਚੜ ਜਾਂਦਾ, ਉਹ ਮਜਕਰੀ ਪਾ ਕੇ ਅੱਧੀ ਦੀ ਟੋਕਰੀ ਜਿੰਨੀ ਪਾਉਣੀ ਉੱਤੇ ਮਾਰਦੇ ਦਾਣਾ ਜਾ ਕੇ ਤੇ ਪਾਣੀ ਜਾਂ ਉਹ ਬੱਚੀ ਮਿੰਟਾਂ 'ਚ ਹੀ ਖਾ ਜਾਂਦੀਆਂ, ਕਿਉਂਕਿ ਤੂੜੀ ਇਸੇ ਕਰਕੇ ਜ਼ਰੂਰੀ ਆ। ਆਪਾਂ ਦੇਖਿਆ ਜਾਵੇ ਨਾ, ਮੱਝ ਤੂੜੀ ਦੀ ਹੈ।
ਤੂੜੀ ਦੀ ਆ।
ਹਾਂਜੀ।
ਠੀਕ ਆ ਬਾਈ, ਠੀਕ ਆ ਬਾਈ ਪਿੰਦੀ।
ਓਕੇ ਜੀ ਵੀਰੇ।
ਧੰਨਵਾਦ। ਤੇ ਬਾਈ ਇਹ ਆ ਬਾਈ ਫੀਡ ਵਾਲਾ ਕੰਮ ਆ। ਤੇ ਹੁਣ
ਜਮਾ ਟੋਨੀ ਨੂੰ ਸਾਰਾ ਯਾਰ, ਇਹ ਦੋ ਬੰਦੇ ਅਸੀਂ ਜਿਹੜੇ ਅਸੀਂ ਫੀਡ ਤੋਲ ਸਕਦੇ ਆ।
ਹਾਂ ਅੱਛਾ।
ਇਹਦੇ ਹੁੰਦੇ ਮੈਨੂੰ ਫੀਡ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਸੱਚ ਦੇ ਵਿੱਚ ਹੀ ਜਦੋਂ ਇੱਕ ਵਾਰੀ ਇਹਨੇ ਕੁਦਰਤ ਕਾਨੂੰਨ ਜਿਵੇਂ ਵਧਾਉਣ ਘਟਾਉਣ ਵਾਲੇ, ਜਿਵੇਂ ਆਪਾਂ ਊਂ ਹੁਣ ਇਹਨੇ ਦੱਸ ਦੇਣਾ ਵੀ ਦੁੱਧ ਯਾਰ ਘਟਦੀ ਆ ਫਲਾਨੀ, ਵੀ ਫੀਡ ਵਧਾਈਏ ਕਿ ਘਟਾਉਣ ਦੀ ਲੋੜ ਹੀ ਆ, ਵੀ ਇਹ ਕਿਵੇਂ ਆ ਗੱਭਣ। ਉਹ ਮੈਂ ਜਿਵੇਂ ਇਹਨੂੰ ਦੱਸਤਾ ਵੀ ਯਾਰ ਟੋਨੀ ਹੁਣ ਇਹਨਾਂ ਦੁੱਧ ਛੱਡਣਾ ਆਪਾਂ ਹਨਾ, ਇਹਦਾ ਛੱਡਤਾ, ਇਹਨਾਂ ਨੂੰ ਸਾਰੀਆਂ ਨੂੰ 1-1 ਕਿਲੋ ਤੇ ਲੈ ਆਓ।
ਘਟਾ
ਕਿਲੋ ਦੋਨੇ ਟਾਈਮ ਫੀਡ ਹੁੰਦੀ ਹੈ, ਇੱਕ ਇੱਕ ਟਾਈਮ ਦੁੱਧ ਤੇ ਆ, ਅੱਧਾ ਅੱਧਾ ਕਿਲੋ ਤੋਂ ਦਾਣਾ ਖਾ ਲਾਂਦੀਆਂ, ਦੁੱਧ ਦਿੰਦੀਆਂ ਢਾਈ ਢਾਈ ਕਿਲੋ ਹੀ ਹੋ ਗਈ।
ਠੀਕ ਹੈ।
ਇਹਨੇ ਮਤਲਬ ਹੁਣ ਮੰਨ ਲੈ ਭੁੱਲਦਾ ਨਹੀਂ, ਬਸ ਇੱਥੋਂ ਲਾ ਕੇ ਖੜ ਜਾ। ਮੈਂ ਪਤਾ ਨਹੀਂ ਕਿਹੜਾ ਭੈਣ ਬੜਾ ਉਹ ਗੱਗੂ ਯਾਰ ਕਰਦਾ ਚੌੜ ਦੇਖ ਹਨਾ, ਗੱਗੂ ਨੂੰ ਝੇਡਾਂ ਆਉਂਦੀਆਂ, ਗੱਗੂ ਨੂੰ, ਗੱਗੂ ਟੋਨੀ ਨੂੰ ਦੂਜਾ ਬਚਕਰ ਮਾਰਦਾ ਹਨਾ ਪਵਨ।
ਇਹਦਾ ਨਾਂ ਪਾਵਣਾ ਹੈ।
ਹਾਂ, ਤੇ ਇਹਦੇ ਨਾਲ ਪਵਨ ਹੈ। ਵਧੀਆ ਜ਼ਿੰਮੇਦਾਰ ਬੰਦੇ ਯਾਰ, ਪੁਰਾਣੇ ਬੰਦੇ ਆ।
ਪੁਰਾਣੇ ਬੰਦੇ ਨੇ।
ਠੀਕ ਆ, ਵਧੀਆ ਕੰਮ ਕੁੰਮ ਹੁਣ ਟੈਨਸ਼ਨ।
ਬਾਕੀ ਤੈਨੂੰ ਦੱਸਣ ਦੀ ਲੋੜ ਨਹੀਂ ਇਹਨਾਂ ਨੂੰ।
ਹੁਣ ਜਿਵੇਂ ਮੈਂ ਤੇਰੇ ਕੋਲੇ ਫਿਰਦਾ, ਮੈਂ ਇਹਨੂੰ ਆਖਿਆ ਵੀ ਦਾਣਾ ਪਾਈ ਆ ਜੋਖ ਜਾਂ ਅੱਧਾ ਕਿਲੋ ਜੋਖ, ਮੈਂ ਤਾਂ ਨਹੀਂ ਇਹਨੂੰ ਆਖਿਆ।
ਨਾ, ਆਪੇ ਜੋਖ ਕੇ ਲਿਆ।
ਹਾਂ, ਠੀਕ ਆ, ਆਪੇ ਆ। ਤੇ ਜੇ ਕੁਦਰਤੀ ਆਪਾਂ ਨੂੰ ਐ ਲੱਗੇ ਵੀ ਉਹ ਦੁੱਧ ਹੁਣ ਵਧਣ ਲੱਗੀ, ਜਿਵੇਂ ਪਰਲੀ ਪਹਿਲਾਂ 7 ਕਿਲੋ ਮਸਾਂ ਹੀ ਖਾਂਦੀ, ਜਿਹੜੀ ਉਹ ਪਰਲੀ ਜਿਹੜੀ ਮਾੜੀ ਜਿਹੀ ਲਿੱਸੀ ਲੱਗਦੀ ਹੈ।
ਠੀਕ ਆ।
ਇਹ ਦਾਣਾ ਬੜਾ ਘੱਟ ਖਾਂਦੀ ਹੈ, ਦੁੱਧ ਦੀ ਬਾਹਲੀ ਸਪੀਡ ਹੈ। ਗਰਮੀ ਚ ਇੱਥੇ 19 ਕਿਲੋ ਦੀ ਹੈ ਤੇ 2.5 ਕਿਲੋ ਪਰਲੀ ਸਾਈਡ ਤੋਂ ਦੁੱਧ ਘੱਟ ਆਏ। ਪਹਿਲੇ ਸੂਏ ਵੀ ਜਦੋਂ ਲਿਆਂਦੀ ਸੀ ਘਟ ਗਿਆ ਸੀ।
ਠੀਕ ਹੈ।
ਇੱਥੇ ਫਿਰ ਥੋੜਾ ਘਟਿਆ ਸੀਗਾ, ਉਹਨਾਂ ਕੋਲ ਘਟ ਗਿਆ ਸੀ। ਤੇ ਹੁਣ ਮੱਝ ਨੂੰ ਜਾ ਕੇ ਉਹ ਬਸ ਜਿਵੇਂ ਕੱਲ ਆਖਿਆ ਵੀ ਟੋਨੀ ਨੂੰ ਅੱਧਾ ਅੱਧਾ ਕਿਲੋ ਵਧਾ ਦੋ ਦਿਨ ਦੀ ਫੀਡ, ਤਾਂ ਫਿਰ ਇਹਨੂੰ ਜਾ ਕੇ ਹੁਣ 4 ਕਿਲੋ ਕਰਤੀ।
4 ਕਿਲੋ
ਵਧਾਤੀ। ਤੇ ਕਿਲੋ ਕੋ ਹੱਥ ਨੇ ਇਹਦੇ ਵਾਸਤੇ ਬੱਕਲੀਆਂ ਰੱਖਣ ਲੱਗ ਗਏ।
ਠੀਕ ਹੈ।
ਤੇ ਉਹ 3 ਕਿਲੋ ਰੱਖ ਲਈਦੀਆਂ, ਉਹ ਇਹਨਾਂ ਨੂੰ ਮਤਲਬ ਚਾਰ ਮੱਝਾਂ ਨੂੰ ਪਾ ਦਿੰਦੇ ਆ, ਪੌਣਾ ਪੌਣਾ ਕਿਲੋ ਦੀਆਂ ਬੱਕਲੀਆਂ ਆ ਜਾਂਦੀਆਂ।
ਠੀਕ ਹੈ।
ਠੀਕ ਆ, ਉਹਦੇ ਵਿੱਚ ਹੀ ਹੱਥ ਨੇ ਕੀ ਕਰਦੇ ਆ, ਕੈਲਸ਼ੀਅਮ ਠੀਕ ਹੈ, ਤੇ ਪ੍ਰੇਮ ਫੜਾ ਕੇ ਗਿਆ ਸੀਗਾ ਮੈਨੂੰ ਕੈਲਸ਼ੀਅਮ, ਵਧੀਆ ਰਿਜ਼ਲਟ ਸੀਗਾ ਉਹਦਾ। ਤੇ ਨਾ ਤਾਂ ਭੁੱਲ ਜਾਣਾ, ਉਹ ਪਿਆ ਬਾਹਰ ਹੀ ਕੱਢਿਆ।
ਅੱਛਾ ਅੱਛਾ।
ਤੇ 100-100 ਗ੍ਰਾਮ ਉਹਨਾਂ ਨੂੰ ਕੈਲਸ਼ੀਅਮ ਪਾ ਲਈਦਾ। ਤੇ ਬਸ ਉਸ ਤੋਂ ਬਾਅਦ ਜਦੋਂ ਕੱਖ ਹਿਸਾਬ ਦੇ ਪਾਈਦਾ, ਤੋਂ ਖਾਦੇ ਪਏ ਹੁੰਦੇ ਆ ਤੇ ਪੱਕਲਾਂ ਪਾ ਲਈਦੇ, ਉਹ ਖਾ ਲੈਂਦੇ ਬਸ।
ਬਸ
ਉਸ ਹਿਸਾਬ ਦੇ ਨਾਲ ਮਤਲਬ ਮੰਨ ਲਾ ਉਹਦਾ 9 ਕਿਲੋ ਦਾਣਾ ਹੀ ਬਣਦਾ ਸਾਰਾ ਹੀ।
ਠੀਕ ਹੈ।
ਠੀਕ ਆ, ਮਾੜਾ ਮੋਟਾ ਚੌਕਰ ਚੁੱਕਰ ਲਾ ਕੇ ਜਿੱਦੇ ਹੁਣ ਉਹ 10-11 ਕਿਲੋ ਖਾਣਾ ਦਾਣਾ ਖਾਵੇ ਤਾਂ ਫੇਰ ਜਾ ਕੇ ਗੱਲ ਬਣੇ। ਬਾਕੀ ਅੱਜ ਮੌਸਮ ਕੱਲ ਦਾ ਫਰਕ ਪਿਆ।
ਕੱਲ ਦਾ ਠੰਡਾ ਨਾ।
ਕੱਲ ਦੀਆਂ ਬਾਹਰ ਦੇ ਨਾਲ ਹੀ 2-2 3-300 ਗ੍ਰਾਮ ਸਾਰੀਆਂ ਮੱਝਾਂ ਦੁੱਧ ਵੱਧ ਜਾਂਦੇ, ਇੰਨਾ ਫਰਕ ਪੈ ਜਾਂਦਾ।
ਇੰਨਾ ਫਰਕ ਪੈ ਜਾਂਦਾ।
ਜੇ ਪਸ਼ੂ ਤੋਕੜਾ ਪਾਉਂਦੀ ਗੱਭਣ ਹੈ ਤੇ ਸਾਰੇ ਪਸ਼ੂ ਵੀ ਕੋਈ ਸੱਜਰ ਆ ਜਿਹੜਾ 3-400 ਗ੍ਰਾਮ ਦਾ ਫਰਕ ਪੈਂਦਾ, ਤੋਕੜਾਂ 100-150 ਦਾ ਗ੍ਰਾਮ ਦਾ ਫਰਕ ਪਾਉਂਦੀਆਂ, ਤੇ ਇੰਨੇ ਨਾਲ ਹੀ ਫਾਰਮ ਦਾ ਜਿਹੜਾ 5-4 ਕਿਲੋ ਦੁੱਧ ਹੋਰ ਵੀ ਵੱਧ ਜਾਂਦਾ, 3-4 ਕਿਲੋ ਇੱਕ ਟਾਈਮ ਦਾ।
ਇੱਕ ਟਾਈਮ ਦਾ।
ਜੇ ਹੁਣ 13-14 ਪਸ਼ੂ ਦਿੰਦੇ ਹੁੰਦੇ ਆ ਬਾਈ, ਭਾਵਾਂ ਦੀ ਆਪਾਂ ਛੱਡਣ ਵਾਲੀਆਂ ਹੀ ਆ ਵਿੱਚ, ਜਿਵੇਂ ਹੁਣ ਆਹ 2.5-2.5 3-3 ਕਿਲੋ ਤੇ ਕਰ ਲਈਆਂ ਇੱਕ ਟਾਈਮ ਕਰਤੀਆਂ ਹਨਾ, ਹੁਣ ਬਾਅਦ ਥੋੜੇ ਦਿਨਾਂ ਨੂੰ ਛੱਡ ਦਾਂਗੇ।
ਠੀਕ ਹੈ।
ਇਹ ਵੀ ਮਤਲਬ ਮੰਨ ਲਾ ਜਿਵੇਂ ਆਹ ਕੱਲ ਦੀ ਠੰਡ ਸੀ ਤੇ ਕੱਖ ਪੱਠਾ ਵੀ ਪਸ਼ੂ ਖੁਸ਼ ਹੋ ਕੇ ਖਾਂਦਾ, ਤੇ ਇਹਨਾਂ ਨੇ ਵੀ ਦੁੱਧ ਮਤਲਬ ਮੰਨ ਲਾ 2-2 3-300 ਗ੍ਰਾਮ ਵਧਾਇਆ।
ਠੀਕ ਹੈ।
ਤੇ ਐਂ ਫਰਕ ਪੈ ਜਾਂਦਾ ਠੰਡ ਦਾ।
ਠੀਕ ਆ ਬਾਈ ਪਿੰਦੀ।
ਠੀਕ ਹੈ ਜੀ।